ਕੀ ਕਰਨੀ ਫੋਟੋ ਕੀ ਹੈਗੀ ਐਮਐਲ ਸਾਹਿਬ ਦੀ? ਕਿਹੜੀ ਹੁਕਮ ਕਿੰਦੇ ਵਾਸਤੇ? ਉੱਥੇ ਕੰਮ ਇਹ ਸਭ ਵਾਸਤੇ।
ਹਾਂ, ਸਾਰੇ ਕਾਊਂਟਰ ਹੁੰਦਾ। ਉਹ ਮੈਂ
ਨਾਲ ਤੁਸੀਂ ਲੈ ਕੇ ਨਹੀਂ ਜਾਂਦੇ ਸੀ
ਨਾਲ ਕੀ ਕਰਦਾ, ਤੇਰੇ ਸਾਹਮਣੇ ਫੋਨ ਕਰਦਾ
ਯਾਰ, ਆਹੀ ਗੱਲ ਤਾਂ ਨਾ ਕਰ, ਐਮਐਲਏ ਸਾਹਿਬ ਨੇ ਜਿਹੜੀ ਗੱਲ ਕਹੀ
ਕਦੋਂ ਜੁੜਿਆ ਜਦੋਂ?
ਨਹੀਂ, ਫਿਰ ਫਿਰ ਮੇਰੀ ਸੱਚਾਈ
ਨਹੀਂ, ਪੁੱਛ ਲਓ ਭਾਵੇਂ ਇੱਕ ਵਾਰੀ।
ਬੋਲ ਸਚਾਈ।
ਸੱਚਾਈ ਬੋਲਦਾ ਪਰ ਐਮਐਲ।
ਈਓ ਸਾਹਿਬ, ਆ ਜਿਹੜੀ ਸਮੱਸਿਆ ਆਈ ਹੈ, ਇਹਦਾ ਅਜੇ ਹੱਲ ਨਹੀਂ ਹੋਇਆ।
ਠੀਕ ਹੈ ਜੀ, ਨੋਟ ਕਰ ਲੈਂਦੇ ਜੀ, ਦੁਬਾਰਾ ਫਿਰ।
ਇਹਨੂੰ ਦੋ ਦਿਨਾਂ ਦੇ ਵਿੱਚ ਹੱਲ ਕਰਕੇ ਤੁਸੀਂ ਮੈਨੂੰ ਦੱਸਣਾ ਹੈ।
ਠੀਕ ਹੈ ਜੀ।
ਮੈਨੂੰ ਰਿਪਲਾਈ ਦੇਣਾ ਜੀ ਆ ਹੋ ਗਿਆ।
Done sir.
Jaichand ਜੀ, ਆ ਮੇਰਾ ਨੰਬਰ ਹੈ, ਠੀਕ ਹੈ? ਦੋ ਦਿਨਾਂ ਦੇ ਵਿੱਚ ਹੱਲ ਨਾ ਆਇਆ ਤਾਂ ਮੈਨੂੰ ਕਾਲ ਕਰਨੀ ਤੁਸੀਂ। ਓਕੇ। ਨਰਿੰਦਰ ਸਾਵਣਾ ਬੋਲ ਰਹੇ ਜੀ। ਵਧੀਆ, ਤੁਸੀਂ ਸੁਣਾਓ, ਠੀਕ ਹੋ? ਬਹੁਤ ਵਧੀਆ। ਇੱਕ ਤੁਹਾਡੀ ਨਾ ਸਮੱਸਿਆ ਆਈ ਸੀ ਕਿ ਨਗਰ ਕੌਂਸਲ ਦੇ ਵਿੱਚ। ਓਕੇ, ਕੀ ਪ੍ਰੋਬਲਮ ਹੈ, ਦੱਸੋ। ਹਾਂਜੀ, ਓਕੇ, ਠੀਕ ਹੈ। ਓਕੇ ਓਕੇ, ਇੱਕ ਵਾਰੀ ਸਹੀ ਹੋ ਗਿਆ। ਓਕੇ, ਇਹ ਦੂਜੀਆਂ ਵੱਡੀਆਂ ਮਸ਼ੀਨਾਂ ਨਾਲ ਹੋਣਾ ਹੈ। ਠੀਕ ਹੈ, ਠੀਕ ਹੈ। ਆ ਯੂ ਸਾਹਿਬ, ਇਹ ਮਸ਼ੀਨਾਂ ਨਾਲ ਸਾਫ਼ ਚੰਗੀ ਤਰ੍ਹਾਂ ਹੋਊਗਾ, ਠੀਕ ਹੈ? ਇੱਕ ਵਾਰ ਤਾਂ ਚਾਲੂ ਕੰਮ ਹੈਗਾ।
ਹਾਂਜੀ।
ਇਹਨੂੰ ਚੰਗੀ ਤਰ੍ਹਾਂ ਕਰਵਾ।
ਪੱਕਾ ਕਰਾ ਲੈਂਦੇ।
ਠੀਕ ਹੈ ਜੀ।
ਕਈ ਕੰਮ ਮਸ਼ੀਨਾਂ ਨਾਲ ਹੋਣਗੇ, ਮਸ਼ੀਨਾਂ।
ਠੀਕ ਹੈ ਜੀ। ਗਗਨ ਜੀ, ਇਹ ਕਿੰਨੇ ਦਿਨਾਂ 'ਚ ਹੋ ਜਾਏਗਾ ਜੀ?
ਇਹ ਮਸ਼ੀਨ ਆ ਗਈ, ਇੱਕ ਦੋ ਦਿਨਾਂ ਚ ਆ ਜਾਂਦੀ ਆਪਣੀ। ਕੱਲ੍ਹ ਆ ਗਈ ਸੀ।
ਅਫਸਰ ਸਾਹਿਬਾਨਾਂ ਸਾਰੀ ਲਾ ਰਹੇ ਹਾਂ ਜੀ। ਓਕੇ। ਮੈਂ ਆਪੇ ਲਾਉਂਗਾ।
ਜਿਹੜੇ ਕਹਿੰਦੇ ਨੇ ਸਾਹਿਬ ਜਿਹੜੇ ਕੰਮ ਓਕੇ ਹੋ ਗਏ ਹੁੰਦਾ।
ਇਹ ਦੀਪਕ ਵਰਮਾ ਜੀ ਦਾ ਨੰਬਰ ਹੈ ਜੀ? ਓਕੇ, ਦੀਪਿਕਾ ਵਰਮਾ। ਭੈਣ ਜੀ, ਮੈਂ ਨਰਿੰਦਰ ਸਵਣਾ ਬੋਲ ਰਿਹਾ ਜੀ। ਨਮਸਕਾਰ। ਤੁਹਾਡੀ ਇੱਕ ਨਾ ਪ੍ਰੋਬਲਮ ਆਈ ਸੀ ਕਿ ਨਗਰ ਕੌਂਸਲ ਦੇ ਵਿੱਚ ਸੀਵਰੇਜ ਦੀ ਕੋਈ ਸਮੱਸਿਆ ਸੀ, ਉਹ ਹੱਲ ਹੋ ਗਿਆ ਜੀ? ਹੋ ਗਿਆ ਜੀ ਹੱਲ? ਚਲੋ ਠੀਕ। ਹੋਰ ਕੋਈ ਪ੍ਰੋਬਲਮ ਜੀ?
ਜੀ।
ਓਕੇ, ਬਸ ਠੀਕ ਹੈ, ਠੀਕ ਹੈ ਜੀ, ਓਕੇ ਓਕੇ।
ਉਹ ਕਹਿੰਦਾ ਵੀ ਪਾਣੀ ਐਪਲੀਕੇਸ਼ਨ ਆਈ
ਜੈਚੰਦ ਜੀ, ਨਰਿੰਦਰ ਸੋਨਾ ਬੋਲ ਰਿਹਾ ਜੀ। ਤੁਹਾਡੀ ਕੰਪਲੇਂਟ ਆਈ ਸੀ ਕਿ ਕੀ ਪਾਣੀ ਮਿਕਸ ਹੋ ਕੇ ਆਉਂਦਾ ਹੈ ਨਾ, ਹੋ ਗਿਆ ਹੱਲ?
ਮੈਂ ਉਧਰੋਂ ਸਿੱਧੀ ਆ ਉਧਰੋਂ ਪਾਣੀ ਓਵਰਫਲੋ ਹੋਇਆ ਪਿਆ, ਬਿਜਲੀ ਦੀ ਪਾਣੀ ਦਾ
ਹੂੰ ਹੂੰ ਓਕੇ। ਮੈਂ ਆ ਤੁਹਾਡੇ ਸਮੱਸਿਆ ਆਈ ਪਈ ਨਾ ਰਜਿਸਟਰ ਦੇ ਵਿੱਚ।
ਸਾਡੇ ਰੋਡ ਤੱਕ ਸਾਰਾ ਸਿਸਟਮ ਖਰਾਬ ਹੋ
ਹੂੰ
ਐਪਲੀਕੇਸ਼ਨ ਆਈ ਹੋਈ ਹੈ, ਪੰਦਰਾਂ ਵੀਹ ਦਿਨ ਆਈ, ਮੈਨੂੰ ਐਪਲੀਕੇਸ਼ਨ।
ਓਕੇ ਓਕੇ। ਹੂੰ ਹੂੰ ਠੀਕ ਹੈ।
ਸਾਈਡ ਕਰੀ ਮੜਾ।
ਹਾਂਜੀ ਕੁਲਦੀਪ ਕੁਮਾਰ ਜੀ,
ਹਾਂਜੀ।
ਨਰਿੰਦਰ ਸੋਨਾ ਬੋਲ ਰਿਹਾ ਜੀ।
ਹਾਂਜੀ, ਸਿੱਧੀ ਪਈ ਐਪਲੀਕੇਸ਼ਨ ਰੱਖੀ ਹੋਈ ਹੈ,
ਠੀਕ ਹੋ? ਤੁਸੀਂ ਇੱਕ ਕੰਮ ਆਏ ਸੀਗੇ ਨਗਰ
ਪਤਾ ਨਹੀਂ ਮੈਨੂੰ।
ਪਤਾ ਕਰੋ।
ਕੌਂਸਲ,
ਹਾਂਜੀ, ਕਰ ਲੈਣਾ ਪਏਗਾ।
ਕੀ ਕੰਮ ਸੀ ਤੁਹਾਡਾ?
ਮੈਂ ਐਮਐਲਏ ਸਾਹਿਬ ਨੂੰ ਕੋਈ ਚੱਲੀ ਜਾਂਦੀ ਹੈ, ਜੋ ਮੈਨੂੰ ਪਤਾ ਲੱਗਿਆ ਐਪਲੀਕੇਸ਼ਨ ਆਈ ਹੈ।
ਓਕੇ ਓਕੇ
ਉੱਥੇ ਕੋਈ ਪਤਾ ਨਹੀਂ ਉਹ ਬੋਰਡ ਸੀਵਰੇਜ ਦੇ ਚੱਕਰ ਵਿੱਚ
ਓਕੇ, ਠੀਕ ਹੈ।
ਹੋਰ ਉਹ ਐਵੇਂ ਚੱਲੀ ਜਾਂਦਾ ਸੀ। ਰਿਪੋਰਟ ਲਿਖਾਓ, ਮੈਂ ਸਾਰਾ ਰਿਪੋਰਟ ਲਈ ਹੋਈ ਹੈ, ਸਾਡੀ ਐਪਲੀਕੇਸ਼ਨ ਆਈ ਹੋਈ ਹੈ।
ਹੂੰ ਹੂੰ
ਮੈਂ ਨਹੀਂ ਮੇਰੇ ਕੋਲ ਆਈ ਹੋਈ ਹੈ। ਨਹੀਂ, ਮੈਂ ਨਹੀਂ
ਓਕੇ
ਐਪਲੀਕੇਸ਼ਨ ਕਢਾਉਣਾ ਬਸ ਦੀ।
ਓਕੇ ਓਕੇ, ਠੀਕ ਹੈ। ਹੂੰ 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 ਠੀਕ ਹੈ, ਠੀਕ ਹੈ, ਠੀਕ ਹੈ। ਹੂੰ ਹੂੰ ਓਕੇ। ਹੂੰ ਹੂੰ ਠੀਕ ਹੈ। ਮੇਨ ਜਾਲੀ ਦਾ ਨਾ।
ਹਾਂ, ਮੇਰੇ ਨਾਲ ਗੱਲ ਹੋਈ ਸੀ ਅੱਜ ਦੀ।
ਬਸ ਠੀਕ ਹੈ, ਅਫਸਰ ਸਾਹਿਬਾਨਾਂ ਦੀ ਡਿਊਟੀ ਲਾਤੀ ਹੈ, ਕਰਵਾ ਲੈਂਦੇ।
ਅੱਜ ਗੱਲ ਹੋਈ ਸੀ।
ਠੀਕ ਹੈ,
ਜਾਲੀ ਕੰਮ ਫਿਰ ਕਰਦਾ।
ਬਸ ਠੀਕ ਹੈ, ਡਨ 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 ਹੋ ਗਿਆ।
ਹਾਂਜੀ ਹਾਂਜੀ, ਇਹ ਤੁਹਾਡੇ ਸਾਰਾ ਕਰਨ ਲੱਗੇ ਆ ਜੀ। ਨਰਿੰਦਰ ਸਵਨਾ ਬੋਲ ਰਿਹਾ ਜੀ।
ਹਾਂਜੀ ਹਾਂਜੀ, ਨਮਸਕਾਰ ਜੀ।
ਨਮਸਕਾਰ ਸਰ, ਠੀਕ ਹੋ?
ਆਓ ਠੀਕ ਠਾਕ, ਵਧੀਆ।
ਤੁਹਾਡਾ ਨਗਰ ਕੌਂਸਲ ਵਿੱਚ ਇੱਕ ਕੰਮ ਆਇਆ ਸੀ ਕੋਈ, ਤੁਸੀਂ ਤੁਹਾਡਾ ਸੀ ਹੋ ਗਿਆ?
ਉਹ ਮੈਂ ਗੌਰਵ ਆਇਆ ਸੀਗਾ ਤੇ ਉਹ ਗੌਰਵ ਕਹਿੰਦਾ ਸ਼ਾਮ ਤੱਕ ਹੋਏਗਾ ਜੀ।
ਸਤਿ ਸ਼੍ਰੀ ਅਕਾਲ ਵਕੀਲ ਸਾਹਿਬ, ਕੀ ਹਾਲ ਹੈ?
ਅੱਜ ਸ਼ਾਮ ਤੱਕ?
ਤੇ ਕਦੋਂ ਬੁਲਾਉਂਗੇ ਨੰਬਰਦਾਰਾ?
ਹਾਂ, ਸ਼ਾਮ ਤੱਕ ਕਹਿ ਰਿਹਾ ਸੀਗਾ ਉਹ।
ਅੱਜ ਸ਼ਾਮ ਤੱਕ ਜੇ ਨਾ ਹੋਇਆ ਤੁਸੀਂ ਮੈਨੂੰ ਫੋਨ ਕਰਨਾ ਇਸੇ ਨੰਬਰ ਤੇ।
ਆ ਬੈਕ ਕਾਲ ਕਰ ਦੀ ਤੇ ਮੈਂ ਤੁਹਾਡੀ ਗੱਲ ਵੀ ਕਰਨਾ ਬੈਕ ਕਾਲ।
ਹਾਂ, ਠੀਕ ਹੈ। ਮੈਂ ਜੀ ਮੈਂ ਜੀ ਰੈਫਰੈਂਸ ਹੈਗਾ ਜੀ ਲੈਕਚਰਰ
ਓਕੇ ਓਕੇ, ਠੀਕ ਹੈ ਠੀਕ ਹੈ। ਚਲੋ ਮੈਂ ਦਫ਼ਤਰ ਬੈਠਾ ਚੈੱਕ ਕਰ ਰਿਹਾ ਸੀ ਸਾਰਾ।
ਹਾਂ, ਠੀਕ ਹੈ ਜੀ।
ਠੀਕ ਹੈ ਜੀ, ਜੇ ਸ਼ਾਮ ਤੱਕ ਕੰਮ ਨਹੀਂ ਹੁੰਦਾ ਮੈਨੂੰ ਕਾਲ ਕਰਨੀ ਹੈ ਤੁਸੀਂ।
ਇਹ ਮੈਂ ਕਹਿੰਦਾ ਐਮਐਲਏ ਸਾਹਿਬ ਨੂੰ ਕਰੀ ਕੋਈ।
ਹਾਂ, ਨਹੀਂ, ਠੀਕ ਹੈ ਜੀ।
ਆ ਈਓ ਸਾਹਿਬ, ਸ਼ਾਮ ਤੱਕ ਜੇ ਤੁਸੀਂ ਕਿਹਾ ਤਾਂ ਇਹਨਾਂ ਦਾ ਹੋ ਜੇ।
ਹੋ ਜੂਗਾ ਜੀ, ਸਿਕਿਉਰ ਹੋ ਜੂ।
ਓਕੇ।
ਠੀਕ ਹੈ ਜੀ।
ਐਮਐਲਏ ਸਾਹਿਬ, ਨਗਰ ਕੌਂਸਲ ਪਹੁੰਚੇ ਹੋ ਅੱਜ, ਅ, ਕਿਵੇਂ ਕੀ ਮਾਮਲਾ ਹੋ ਗਿਆ ਜੀ, ਅੱਜ ਪਹੁੰਚਣਾ ਪੈ ਗਿਆ ਤੁਹਾਨੂੰ?
ਦੇਖੋ, ਜੋ ਮੈਂ ਅਧਿਕਾਰੀਆਂ ਦੀ ਡਿਊਟੀ ਲਗਾਈ ਹੈ ਕਿ ਨਗਰ ਕੌਂਸਲ ਦੇ ਵਿੱਚ ਕੋਈ ਵੀ ਕੰਮ ਲਈ ਆਉਂਦਾ ਤਾਂ ਉਹਦਾ ਰਜਿਸਟਰ ਤੇ ਨਾਮ ਔਰ ਨੰਬਰ ਔਰ ਕੰਮ ਨੋਟ ਕੀਤਾ ਜਾਵੇ ਔਰ ਉਹਨਾਂ ਨੂੰ ਸਮਾਂ ਦੱਸਿਆ ਜਾਵੇ ਵੀ ਇੰਨੇ ਸਮੇਂ ਦੇ ਵਿੱਚ ਤੁਹਾਡਾ ਕੰਮ ਜਿਹੜਾ ਹੈ ਇਹ ਹੋ ਜਾਏਗਾ। ਤਾਂ ਮੈਂ ਸਾਰਾ ਰਜਿਸਟਰ ਅੱਜ ਇੱਥੇ ਆ ਕੇ ਚੈੱਕ ਕੀਤਾ ਹੈ ਔਰ ਜਿਹੜੇ ਲੋਕ ਕੰਮਾਂ ਲਈ ਆਏ ਸੀਗੇ ਰਜਿਸਟਰ ਦੇ ਵਿੱਚ ਜਿਨ੍ਹਾਂ ਨੇ ਕੰਮ ਲਿਖਵਾਏ ਸੀ, ਉਹਨਾਂ ਲੋਕਾਂ ਨੂੰ ਮੈਂ ਆਪ ਅ, ਆਪਦੇ ਫੋਨ ਤੋਂ ਕਾਲ ਕੀਤੀ ਹੈ ਔਰ ਬਹੁਤ ਸਾਰੇ ਲੋਕਾਂ ਦੇ ਕੰਮ ਹੋ ਚੁੱਕੇ ਸੀ ਔਰ ਬਹੁਤ ਸਾਰੇ ਜਿਹੜੇ ਕੰਮ ਜਿਹੜੇ ਪੈਂਡਿੰਗ ਪਏ ਸੀਗੇ ਉਹ ਸਾਰੇ ਹੱਲ ਜਿਹੜੇ ਅ, ਹੋ ਚੁੱਕੇ ਆ। ਤਕਰੀਬਨ ਕਈ ਲੋਕਾਂ ਦੇ ਅਜੇ ਕੰਮ ਪੈਂਡਿੰਗ ਨੇ ਔਰ ਉਹਨਾਂ ਦਾ ਸਮਾਂ ਦਿੱਤਾ ਹੋਇਆ ਅਫਸਰ ਸਾਹਿਬਾਨਾਂ ਨੇ ਕਿ ਇੰਨੇ ਦਿਨਾਂ ਦੇ ਵਿੱਚ ਜਿਹੜਾ ਉਹ ਕੰਮ ਹੈ ਮੁਕੰਮਲ ਹੋ ਜਾਊਗਾ। ਤਾਂ ਮੈਂ ਸਾਰੀ ਜਿਹੜੀ ਫੀਡਬੈਕ ਲੈਣ ਲਈ ਲੋਕਾਂ ਤੋਂ ਕਿ ਅ, ਦਫ਼ਤਰ ਦੇ ਵਿੱਚ ਜਿਹੜਾ ਆ ਰਿਹਾ ਉਹਨਾਂ ਦੇ ਜਿਹੜੇ ਕੋਈ ਵੀ ਕੰਮ ਹੈ, ਕੋਈ ਵੀ ਮੁਸ਼ਕਲ ਹੈ, ਸਮੱਸਿਆ, ਉਹਦਾ ਹੱਲ ਹੋ ਰਿਹਾ ਜਾਂ ਨਹੀਂ ਹੋ ਰਿਹਾ। ਤਕਰੀਬਨ ਸਾਰੇ ਮੈਂ ਜਿਨ੍ਹਾਂ ਨੂੰ ਵੀ ਕਾਲ ਲਾਈ ਹੈ, ਸਾਰੇ ਜਿਹੜੇ ਸਮੱਸਿਆਵਾਂ ਸੀਗੀਆਂ ਉਹਨਾਂ ਦੇ ਤਕਰੀਬਨ ਹੱਲ ਹੋ ਚੁੱਕੀਆਂ ਨੇ।
ਐਮਐਲਏ ਸਾਹਿਬ, ਅਗਰ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਉਹ ਕਿਹਦੇ ਨਾਲ ਸੰਪਰਕ ਇੱਥੇ ਕਰ ਸਕਦੇ ਨੇ ਤਾਂ ਕਿ ਉਹਨਾਂ ਦੀ ਸਮੱਸਿਆ ਦਾ ਜਲਦੀ ਤੋਂ ਜਲਦੀ ਹੱਲ ਹੋ ਸਕੇ?
ਦੇਖੋ, ਸਾਡੇ ਈਓ ਸਾਹਿਬ ਇੱਥੇ ਬੈਠੇ ਨੇ ਔਰ ਸਾਡੇ ਗਊ ਸੇਵਾ ਕਮਿਸ਼ਨ ਦੇ ਜਿਹੜੇ ਅ, ਮੈਂਬਰ ਨੇ ਪੰਜਾਬ ਦੇ ਅਰੁਣ ਵਧਵਾ ਜੀ ਨੇ ਔਰ ਸਾਡੇ ਜਿਹੜੇ ਪਾਰਟੀ ਦੇ ਪ੍ਰਭਾਰੀ ਨੇ ਅ, ਸੁਨੀਲ ਮੈਣੀ ਜੀ, ਉਹ ਇੱਥੇ ਲਗਾਤਾਰ ਹੀ ਬੈਠਦੇ ਨੇ। ਅ, ਜੇ ਕੋਈ ਕਿਸੇ ਨੂੰ ਦਿੱਕਤ ਆਉਂਦੀ ਹੈ, ਇਹ ਇੱਥੇ ਅ- ਦਫ਼ਤਰ ਦੇ ਵਿੱਚ ਹੀ ਹੁੰਦੇ ਨੇ ਔਰ ਕਿਸੇ ਨੂੰ ਵੀ ਕੋਈ ਹੈਲਪ ਦੀ ਲੋੜ ਹੈ, ਇਹ ਇੱਥੇ ਮੌਜੂਦ ਨੇ। ਕੋਈ ਵੀ ਆ ਕੇ ਕੋਈ ਵੀ ਜੇ ਕਿਸੇ ਦੀ ਸਮੱਸਿਆ ਇਹਨਾਂ ਨੂੰ ਆ ਕੇ ਦੱਸ ਸਕਦਾ ਹੈ ਔਰ ਨਾਲ ਦੀ ਨਾਲ ਜਿਹੜੀ ਅਫਸਰ ਸਾਹਿਬਾਨਾਂ ਦੀ ਡਿਊਟੀ ਲਗਾ ਕੇ ਹੱਲ ਕਰਾਈ ਜਾਵੇ।
ਧੰਨਵਾਦ।